ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸੈਡ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਇੱਥੇ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਤੇ ਆਉਂਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਤੇ ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਹਾਂਜੀ, ਇੱਥੇ ਮੈਂ ਧਰੀ ਹੋਈ ਸੀਗੀ ਚਾਹ, ਦੋ ਕੁ ਗਲਾਸ ਚਾਹ ਦੇ ਬਣਾਉਣੇ ਸੀਗੇ ਤੇ ਉਹ ਧਰੀ ਹੋਈ ਸੀਗੀ। ਤੇ ਆਪਾਂ ਨੇ ਪਸ਼ੂਆਂ ਦਾ ਸਾਰਾ ਕੰਮ ਨਿਬੇੜਤਾ, ਸਵੇਰ ਦੀ ਕੋਈ ਵੀਡੀਓ ਨਹੀਂ ਬਣਾਈ। ਮੈਂ ਕਿਹਾ ਚਲੋ ਹੁਣ ਵੀਡੀਓ ਬਣਾਉਂਦੇ ਆ। ਤੇ ਦਿਨ ਨਾ ਛੋਟੇ ਹੋ ਗਏ ਹੁਣ, ਦਿਨ ਛੋਟੇ ਹੋਣ ਕਰਕੇ ਕੰਮੇ ਨਹੀਂ ਲੋਟ ਆਉਂਦੇ ਹੈਗੇ। ਫਿਰ ਵੀ ਵੀਡੀਓ ਤਾਂ ਹੁਣ ਸਵੇਰੇ ਪਾਉਣ ਖਾਤਰ ਚਾਹੀਦੀ ਹੈ, ਤਾਂ ਕਰਕੇ ਹੁਣ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ। ਤੇ ਵੀਡੀਓ ਅੱਜ ਆਪਾਂ ਕਰਾਂਗੇ, ਜਿਵੇਂ ਕਿ ਹੁਣ ਮੀਂਹ ਜ਼ਿਆਦਾ ਪਏ ਨੇ, ਤੁਹਾਨੂੰ ਪਤਾ ਹੀ ਆ ਹਨਾ, ਮੀਂਹ ਜ਼ਿਆਦਾ ਪੈਣ ਕਰਕੇ ਨਾ ਸਾਰੀ ਮਤਲਬ ਹਰਿਆਵਲਾਂ ਜੰਮੀਆਂ ਪਈਆਂ ਨੇ। ਹਰ ਕਿਸੇ ਦੇ ਘਰ ਦੇ ਵਿੱਚ ਹਰਿਆਵਲ ਜੰਮੀ ਪਈ ਆ, ਬਹੁਤ ਜ਼ਿਆਦਾ ਹੋਈ ਪਈ ਆ ਹਨਾ, ਕਿਸੇ ਦੇ ਕੰਧਾਂ ਤੇ, ਕਿਸੇ ਦੇ ਵਿਹੜੇ ਦੇ ਕਿਤੇ, ਕਿਸੇ ਦੇ ਕਿਤੇ ਹਨਾ, ਬਹੁਤ ਜ਼ਿਆਦਾ ਹਰਿਆਵਲ ਹੋਈ ਪਈ ਆ। ਤੇ ਆਪਣੇ ਵੀ ਹੋਈ ਹੋਈ ਆ। ਕੱਲ੍ਹ ਮੈਂ ਬਾਥਰੂਮ ਤਾਂ ਮਤਲਬ ਬਾਥਰੂਮ ਦੇ ਅੰਦਰ ਵੀ ਹੋ ਗਈ ਸੀਗੀ ਹਰਿਆਵਲ, ਉੱਪਰ ਆਪਣੇ ਟਾਈਲਾਂ ਨਹੀਂ ਲੱਗੀਆਂ ਹੋਈਆਂ ਬਾਥਰੂਮ ਦੇ, ਤੇ ਉਹਦੇ ਅੰਦਰ ਵੀ ਹੋ ਗਈ ਸੀ ਤੇ ਫਰਸ਼ ਤੇ ਵੀ ਹੋ ਗਈ ਸੀ। ਉਹ ਤਾਂ ਮੈਂ ਸਾਫ਼ ਕਰਤੀ ਕੱਲ੍ਹ ਹਨਾ। ਤੇ ਅੱਜ ਆਪਾਂ ਕਰਾਂਗੇ, ਆਪਾਂ ਜਿੱਥੇ ਭਾਂਡੇ ਮਾਂਜਦੇ ਹੁੰਦੇ ਨਾ, ਉਸ ਜਗ੍ਹਾ ਤੇ ਹਰਿਆਵਲ ਜੰਮੀ ਹੋਈ ਆ, ਉਹ ਸਾਫ਼ ਕਰਾਂਗੇ। ਤੇ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਕਿ ਆਪਾਂ ਹਰਿਆਵਲ ਨੂੰ ਕਿਸ ਤਰ੍ਹਾਂ ਸਾਫ਼ ਕਰਦੇ ਹਾਂ। ਵੀ ਕਹਿੰਦੇ ਆ ਹਰਿਆਵਲ ਵੀ ਕਹਿ ਦਿੰਦੇ ਆ ਹਨਾ, ਤੇ ਉਹ ਲਾਉਂਦੇ ਆ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਤੇ ਦੱਸਦੇ ਆ ਤੁਹਾਨੂੰ ਕਿ ਵੀ ਕਿਸ ਤਰ੍ਹਾਂ ਆਪਾਂ ਸੌਖੇ ਤੇ ਆਸਾਨ ਤਰੀਕੇ ਨਾਲ ਆਪਣਾ ਘਰ ਦੇ ਵਿੱਚ ਜੰਮੀ ਹੋਈ ਹਰਿਆਵਲ ਲਾਹ ਸਕਦੇ ਹਾਂ। ਤੇ ਬਣੇ ਰਹੋ ਬਲੌਗ ਦੇ ਨਾਲ। ਦੇਖੋ ਕਿੰਨੀ ਕਾਈ ਜੰਮੀ ਪਈ ਹੈ ਇੱਥੇ, ਹਰਿਆਵਲ ਜਿਹੀ ਜੰਮੀ ਪਈ ਹੈ। ਇਹਨੂੰ ਲਾਹਵਾਂਗੇ ਆਪਾਂ ਸਾਰੇ। ਇੱਥੇ ਵੀ ਹੋਈ ਪਈ ਹੈ ਥੱਲੇ। ਇਹ ਸਾਰੇ ਆਹ ਚੀਜ਼ਾਂ ਸਾਰੀਆਂ ਕਾਲੀਆਂ ਹੋਈਆਂ ਪਈਆਂ ਨੇ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਆਪਾਂ ਇਹਨੂੰ ਸਾਫ਼ ਕਰਾਂਗੇ ਤੇ ਕਰਦੇ ਹਾਂ ਤੁਹਾਡੇ ਨਾਲ ਜੀ ਵੀਡੀਓ ਸ਼ੇਅਰ। ਤੇ ਬਾਥਰੂਮ ਵਗੈਰਾ ਤਾਂ ਮੈਂ ਕੱਲ੍ਹ ਸਾਫ਼ ਕਰਤਾ ਸੀਗਾ, ਉੱਧਰੋਂ ਸਾਰੀਆਂ ਕੰਧਾਂ ਇੱਧਰਲੀਆਂ ਤਾਂ ਕਰਤੀਆਂ ਸੀਗੀਆਂ ਸਾਫ਼, ਤੇ ਇਹ ਰਹਿੰਦੀ ਸੀਗੀ। ਬਹੁਤ ਜ਼ਿਆਦਾ ਸਾਰੇ ਪਾਸੇ ਹੋਈ ਪਈ ਆ ਮੀਂਹਾਂ ਦੇ ਨਾਲ, ਤੇ ਇਹਨੂੰ ਕਰਦੇ ਹਾਂ ਸਾਫ਼, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਇਹ ਹੈਗੀ ਆ ਆਪਣੇ ਕੋਲ ਕਲੀ। ਕਲੀ ਆਪਣੇ ਕੋਲ ਗਿੱਲੀ ਕਰੀ ਹੋਈ ਆ, ਕਿਉਂਕਿ ਜੀ ਕੁੰਡ ਦੇ ਵਿੱਚ ਫੇਰੀ ਸੀਗੀ ਕਲੀ ਤੇ ਗਿੱਲੀ ਸੀਗੀ, ਫਿਰ ਇਹ ਬਚ ਗਈ ਹਨਾ। ਤੇ ਫਿਰ ਮੈਂ ਕਿਹਾ ਵੀ ਇਹ ਰੱਖ ਦੋ, ਵੀ ਮੈਂ ਉੱਪਰ ਫਰਸ਼ਾਂ ਤੇ ਪਾ ਦੂੰਗੀ, ਵੀ ਸਾਫ਼ ਹਰਿਆਵਲ ਲਾਹ ਦੂੰਗੀ, ਤਾਂ ਕਰਕੇ ਫਿਰ ਮੈਂ ਰਖਾ ਲਈ ਸੀਗੀ। ਹੁਣ ਆਪਾਂ ਨੇ ਇਹ ਗਿੱਲੀ ਕਲੀ ਉਹ ਵਰਤਾਂਗੇ। ਗਿੱਲੀ ਕਲੀ ਤੁਸੀਂ ਸੁੱਕੀ ਵੀ ਲੈ ਸਕਦੇ ਹੋ, ਜੇ ਸੁੱਕੀ ਵਰਤਣੀ ਹੋਈ, ਤੇ ਆਪਾਂ ਗਿੱਲੀ ਕਲੀ ਨਾਲ ਇਹ ਧੋਵਾਂਗੇ। ਗਿੱਲੀ ਕਲੀ ਨਾ ਪਾ ਦਾਂਗੇ ਸਾਰੀ। ਜੇ ਸੁੱਕੀ ਲਾਉਂਗੇ ਤਾਂ ਫਿਰ ਪਹਿਲਾਂ ਫਰਸ਼ ਆਪਾਂ ਨੂੰ ਗਿੱਲਾ ਕਰਨਾ ਪੈਣਾ, ਤੇ ਇਸ ਤਰ੍ਹਾਂ ਆਪਾਂ ਛਿੜਕਾਂਗੇ।
ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਇਹ ਫਰਸ਼ ਆਪਣਾ ਸਾਫ਼ ਕਰਨ। ਇੱਥੇ ਭਾਂਡੇ ਮਾਂਜਦੇ ਹੁੰਦੇ ਆਪਾਂ ਤੇ ਕੱਪੜੇ ਵਗੈਰਾ ਧੋ ਲੈਂਦੇ ਹਾਂ, ਭਾਂਡੇ ਮਾਂਜ ਲੈਂਦੇ ਹਾਂ। ਤੇ ਬਹੁਤ ਜ਼ਿਆਦਾ ਹਰਿਆਵਲ ਹੋਈ ਪਈ ਸੀ ਤੇ ਮੀਂਹ ਨੇ ਨਾ ਸਾਰੇ ਪਾਸੇ ਹਰਿਆਵਲ ਹੀ ਹਰਿਆਵਲ ਕਰੀ ਪਈ ਆ। ਬਹੁਤ ਜ਼ਿਆਦਾ ਦੇਖਣ ਨੂੰ ਬਹੁਤ ਬੁਰੀ ਲੱਗ ਰਹੀ ਸੀਗੀ। ਫਿਰ ਬਾਕੀ ਮੈਂ ਹੌਲੀ ਹੌਲੀ, ਤੁਹਾਨੂੰ ਪਤਾ ਹੀ ਆਪਣੇ ਘਰ ਦੇ ਕੰਮ ਕਾਰ ਜ਼ਿਆਦਾ ਨੇ, ਹੌਲੀ ਹੌਲੀ ਕਰਕੇ ਸਾਰੇ ਆਪਾਂ ਨੇ ਸਾਫ਼ ਕਰਤੇ ਹੈ ਨਾ। ਤੇ ਕਿਉਂਕਿ ਜੀ ਕੰਧਾਂ ਦੇਖਣ ਨੂੰ ਬੁਰੀਆਂ ਬਹੁਤ ਲੱਗਦੀਆਂ ਨੇ ਜਿੱਥੇ ਹਰਿਆਵਲ ਜਿਹੀ ਜੰਮੀ ਹੋਵੇ। ਤੇ ਆਪਣੇ ਕੋਲ ਇਹ ਕਲੀ ਸੀਗੀ ਗਿੱਲੀ ਕਰੀ ਹੋਈ, ਤੁਹਾਨੂੰ ਦੱਸਿਆ ਹੀ ਨਾ, ਉਹਦੇ ਵਿੱਚ ਫੇਰੀ ਆਪਾਂ ਨੇ ਕੁੰਡ ਦੇ ਵਿੱਚ, ਫਿਰ ਇਹਦੇ ਵਿੱਚ ਪਾਣੀ ਪਾਇਆ ਹੋਇਆ ਸੀ, ਘੋਲੀ ਹੋਈ ਸੀਗੀ ਇਹ। ਫਿਰ ਇਹਦੇ ਨਾਲ ਹੀ ਮੈਂ ਸਾਫ਼ ਕਰ ਦੂੰਗੀ। ਜੇ ਸੁੱਕੀ ਹੁੰਦੀ ਫਿਰ ਆਪਾਂ ਨੂੰ ਫਰਸ਼ ਪਹਿਲਾਂ ਗਿੱਲਾ ਕਰਨਾ ਪੈਣਾ ਸੀਗਾ। ਹੁਣ ਆਪਾਂ ਇਹ ਗਿੱਲੀ ਕਲੀ ਨਾ ਇਸੇ ਤਰ੍ਹਾਂ ਹੀ ਛਿੜਕ ਦਾਂਗੇ ਤੇ ਨਾਲ ਦੀ ਨਾਲ ਇੱਕ ਲੈ ਲਾਂਗੇ ਬੁਰਸ਼, ਬੁਰਸ਼ ਦੇ ਨਾਲ ਰਗੜ ਦਾਂਗੇ। ਇੱਦਾਂ ਨਾ ਜਦੋਂ ਕਲੀ ਪਾ ਕੇ ਆਪਾਂ ਇਹਨੂੰ ਹਰਿਆਵਲ ਨੂੰ ਰਗੜਦੇ ਹਾਂ, ਫਿਰ ਟਾਈਮ ਵੀ ਬਹੁਤ ਘੱਟ ਲੱਗਦਾ ਤੇ ਇੰਨੀ ਮਿਹਨਤ ਵੀ ਨਹੀਂ ਆਉਂਦੀ ਹੈਗੀ। ਬਹੁਤ ਆਸਾਨੀ ਨਾਲ ਮਤਲਬ ਇਹ ਹਰਿਆਵਲ ਲਹਿ ਜਾਂਦੀ ਹੈ, ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਹੈਗੀ। ਨਹੀਂ ਤਾਂ ਜੇ ਆਪਾਂ ਉਸੇ ਤਰ੍ਹਾਂ ਲਾਵਾਂਗੇ ਫਿਰ ਥੋੜ੍ਹੇ ਜਿਹੇ ਰਗੜ ਕੇ ਫੇਰਨੇ ਪੈਂਦੇ ਆ, ਵੀ ਟਾਈਮ ਜ਼ਿਆਦਾ ਲੱਗਦਾ ਹੈ। ਤੇ ਇਸ ਤਰ੍ਹਾਂ ਬਹੁਤ ਸੌਖੇ ਤੇ ਆਸਾਨ ਤਰੀਕੇ ਨਾਲ ਲਹਿ ਜਾਂਦੀ ਹੈ ਹਰਿਆਵਲ। ਤੇ ਦੇਖੋ ਆਪਾਂ ਨੇ ਸਾਰੇ ਹੀ ਇਹ ਰਗੜ ਰਗੜ ਕੇ ਲਾਹ ਤਾ। ਥੋੜ੍ਹਾ ਜਿਹਾ ਇਹ ਸਾਡਾ ਪੈਪ ਨਾ ਜਿਹੜਾ ਜਾਂਦਾ ਪਾਣੀ ਵਾਲਾ ਥੋੜ੍ਹਾ ਛੋਟਾ ਹੈ, ਤਾਂ ਕਰਕੇ ਪਾਣੀ ਅੜ ਜਾਂਦਾ, ਹੌਲੀ ਹੌਲੀ ਨਿੰਗਦਾ ਇੱਥੇ ਕਈ ਵਾਰ, ਕਿਉਂਕਿ ਜੀ ਇੱਕ ਤਾਂ ਹੁਣ ਕਲੀ ਡੋਲੀ ਆ ਹੈ ਨਾ, ਉਹਦੇ ਨਾਲ ਵੀ ਪੈਪ ਭਰ ਗਿਆ। ਤੇ ਮੈਂ ਥੋੜ੍ਹਾ ਥੋੜ੍ਹਾ ਕਰਕੇ ਨਾ ਤੁਹਾਨੂੰ ਸਾਫ਼ ਕਰਕੇ ਦਿਖਾਉਂਦੀ ਹਾਂ। ਤੇ ਵਿਹੜਾ ਤਾਂ ਵੈਸੇ ਆਪਣਾ ਸੁੱਕ ਗਿਆ, ਜਿੱਥੇ ਧੁੱਪਾਂ ਲੱਗੀ ਜਾਂਦੀਆਂ ਨੇ ਉੱਥੇ ਤਾਂ ਆਪਣੇ ਆਪ ਲਹੀ ਜਾਂਦੀ ਆ, ਜਿੱਥੇ ਛਾਵਾਂ ਰਹਿੰਦੀ ਇੱਥੇ ਛਾਵਾਂ ਰਹਿੰਦੀ ਆ ਆਪਣੇ, ਤੇ ਇੱਥੋਂ ਨਹੀਂ ਲਹਿੰਦੀ ਹੈਗੀ ਬਿਨਾਂ ਰਗੜੇ। ਤੇ ਇਸ ਤਰ੍ਹਾਂ ਨਾ ਆਪਾਂ ਸੌਖੇ ਜਿਹੇ ਤੇ ਆਸਾਨ ਜਿਹੇ ਤਰੀਕੇ ਨਾਲ ਆਪਣੇ ਕਿਤੇ ਵੀ, ਜਿੱਥੇ ਵੀ ਘਰ ਦੇ ਵਿੱਚ, ਵਿਹੜੇ ਤੇ, ਛੱਤ ਤੇ ਹੈ ਨਾ, ਜਿੱਥੇ ਵੀ ਹਰਿਆਵਲ ਜੰਮੀ ਹੋਈ ਆ, ਆਪਾਂ ਲਾਹ ਸਕਦੇ ਹਾਂ। ਤੇ ਹੁਣ ਮੈਂ ਤੁਹਾਨੂੰ ਨਾ ਇੱਥੇ ਥੋੜ੍ਹਾ ਜਿਹਾ ਧੋ ਕੇ ਦਿਖਾਉਂਗੀ, ਕਿਉਂਕਿ ਜੇ ਮੈਂ ਅੱਗੇ ਨੂੰ ਜਾਊਂਗੀ ਤਾਂ ਫਿਰ ਕੱਪੜੇ ਨੂੰ ਲੱਗੂਗੀ, ਤਾਂ ਕਰਕੇ ਫਿਰ ਪਹਿਲਾਂ ਆਪਾਂ ਇੱਧਰੋਂ ਮੂਹਰੇ ਮੂਹਰੇ ਸਾਫ਼ ਕਰ ਲੈਂਦੇ ਹਾਂ, ਫਿਰ ਮੂਹਰੋਂ ਧੋ ਕੇ ਫਰਸ਼, ਉਸ ਤੋਂ ਬਾਅਦ ਅੱਗੇ ਗਾਹਾਂ ਅਗਲੀ ਕੰਧ ਕਰਾਂਗੇ ਸਾਫ਼। ਤੇ ਸਾਫ਼ ਕਰਨ ਤੋਂ ਬਾਅਦ ਬਹੁਤ ਵਧੀਆ ਲੱਗਦਾ ਹੈ ਫਿਰ, ਨਾਲ ਤਾਂ ਸਾਰੀਆਂ ਜਿਹੜੀਆਂ ਆਪਾਂ ਨੇ ਸਾਈਡ ਤੇ ਬਾਰਡਰ ਜਿਹਾ ਲਾਇਆ ਹੋਇਆ ਇਹ ਵੀ ਚਮਕ ਜੂਗਾ। ਤੇ ਇਹ ਵੀ ਆਪਾਂ ਸਮਾਰ ਕੇ ਧੋ ਦਾਂਗੇ ਸਾਰਾ ਹੀ, ਸਾਫ਼ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਇੱਥੇ ਆਪਾਂ ਪਾਣੀ ਡੋਲਤਾ ਤੇ ਪਾਣੀ ਥੋੜ੍ਹਾ ਜਿਹਾ ਹੌਲੀ ਹੌਲੀ ਜਾ ਰਿਹਾ ਸੀਗਾ, ਤਾਂ ਕਰਕੇ ਫਿਰ ਮੈਂ ਨਾ ਵੀਡੀਓ ਵਿੱਚੋਂ ਥੋੜ੍ਹੀ ਸਕਿਪ ਕਰਤੀ ਸੀਗੀ। ਤੇ ਦੇਖੋ ਹੁਣ ਕਿੰਨੀ ਵਧੀਆ ਹੋ ਗਈਆਂ। ਤੇ ਆਪਾਂ ਇਸੇ ਤਰ੍ਹਾਂ ਹੀ ਸਾਰੀਆਂ ਹੀ ਲਾਹ ਦਾਂਗੇ ਹਰਿਆਵਲ। ਤੇ ਤੁਸੀਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ ਤੇ ਸ਼ੇਅਰ ਤਾਂ ਜ਼ਰੂਰ ਕਰ ਦਿਆ ਕਰੋ ਹੈ ਨਾ, ਤੇ ਆਪਣਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਜੀ ਹੈ ਨਾ। ਦੇਖੋ ਜੀ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ, ਤੁਹਾਡੀ ਸਪੋਰਟ ਦੇ ਨਾਲ ਹੀ ਅੱਗੇ ਜਾਵਾਂਗੇ। ਤੇ ਬਣੇ ਰਹੋ ਵਲੌਗ ਦੇ ਨਾਲ, ਵਲੌਗ ਪੂਰਾ ਦੇਖ ਕੇ ਜਾਇਓ ਜੀ।
ਥੱਲੇ ਵਾਲੇ ਫਰਸ਼ ਦੀ ਤਾਂ ਸਾਰੀ ਰਹਿ ਗਈ, ਉਹ ਕੰਧ ਰਹਿ ਗਈ, ਰਗੜਨ ਤੋਂ ਵੀ ਆਪਾਂ ਰਗੜ ਦਿੰਦੇ ਹਾਂ, ਵੀ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਆਹ ਵੀ ਦੇਖੋ, ਫਰਸ਼ ਐਨ ਹੋ ਗਿਆ। ਸਾਰੇ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਤੇ ਆਪਾਂ ਨੇ ਸਾਰੀ ਉਹ ਮਤਲਬ ਲਾਤੀ, ਇਹ ਸਾਫ਼ ਕਰਤਾ ਬਿਲਕੁਲ। ਤੇ ਹੁਣ ਰਹਿ ਗਿਆ ਪਾਣੀ ਕੱਢਣ ਤੋਂ। ਬਹੁਤ ਜਲਦੀ ਥੋੜਾ ਹੌਲੀ ਪਾਣੀ ਨਿਕਲਦਾ ਜੇ ਲਗਾਤਾਰ ਡੋਲਦੇ ਆ ਨਾ, ਕਿਉਂਕਿ ਜਰਬਲ ਦੀ ਨਾ ਪੈਪ ਭਰ ਗਿਆ ਉਹ ਵਾਲਾ, ਹੌਲੀ ਹੌਲੀ ਪਾਣੀ ਨਿਕਲਦਾ। ਤੇ ਤਾਂ ਫਿਰ ਮੈਂ ਨਾਲੇ ਟਾਈਮ ਲੱਗਦਾ ਸੀਗਾ, ਤਾਂ ਕਰਕੇ ਵੀਡੀਓ ਵਿੱਚ ਥੋੜੀ ਬੰਦ ਕਰਤੀ ਸੀਗੀ। ਮੈਂ ਕਿਹਾ ਵੀ ਫੇਰ ਸਾਰੀ ਉਹ ਲਾਹੇ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਹੁਣ ਰਹਿ ਗਿਆ ਫਰਸ਼ ਜਿਹਾ ਧੋਣ ਤੋਂ, ਪਾਣੀ ਨਾਲ ਧੋ ਦਿੰਦੀ ਹਾਂ, ਸਾਫ਼ ਕਰ ਦਿੰਦੀ ਹਾਂ। ਜੇ ਤੁਹਾਨੂੰ ਆਹ ਦਿਖਦਾ ਨਾ, ਆਹ ਇਹ ਹਰਿਆਵਲ ਨਹੀਂ ਗੀ, ਇਹ ਇਹਦੇ ਥੱਲੇ ਫਰੋਜ਼ੀ ਰੰਗ ਕਰਿਆ ਹੋਇਆ, ਪੀਲੇ ਦੇ ਥੱਲੇ ਫਰੋਜ਼ੀ ਹੈ ਨਾ, ਤੇ ਉਹ ਨਿਕਲਿਆ ਹੋਇਆ, ਉਹੀ ਦਿਖ ਰਿਹਾ। ਬਾਕੀ ਹੁਣ ਮੈਂ ਆਹ ਸਾਫ਼ ਕਰਦਾ, ਸਬੂਨ ਦੇ ਨਾਲ ਧੋ ਇਹਨੂੰ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਦੇਖੋ ਫਰਸ਼ ਆਪਣਾ ਬਿਲਕੁਲ ਸਾਫ਼ ਹੋ ਗਿਆ, ਹਰਿਆਵਲ ਲਹਿ ਗਈ। ਜਿਹੜੀ ਜਰਬਲ ਜੀ ਜੰਮੀ ਹੋਈ ਸੀ, ਕਾਈ ਜੀ, ਬਿਲਕੁਲ ਸਾਫ਼ ਕਰਤਾ ਆਪਾਂ ਨੇ ਧੋ ਕੇ। ਤੇ ਟਾਈਲਾਂ ਜੀਆਂ ਵੀ ਚਮਕ ਗਈਆਂ ਆਪਣੀਆਂ ਕਲੀ ਦੇ ਨਾਲ, ਐਨ ਜਰਬਲ ਲਹਿ ਗਈ। ਜਿਹੜਾ ਉਹ ਤੁਹਾਨੂੰ ਹਰਾ ਹਰਾ ਜਿਹਾ ਰੰਗ ਦਿਖ ਰਿਹਾ, ਉਹ ਮਤਲਬ ਰੰਗ ਕਰਿਆ ਹੋਇਆ ਸੀ ਪਹਿਲਾਂ ਸਾਡੇ, ਤੇ ਉਹ ਕਲਰ ਆ। ਉਹਦੇ ਵਿੱਚੋਂ ਮਤਲਬ ਪੀਲਾ ਰੰਗ ਲਹਿ ਗਿਆ ਉੱਪਰੋਂ ਤੇ ਉਹ ਹਰਾ ਰੰਗ ਝਾਕ ਰਿਹਾ ਹੈ। ਵੈਸੇ ਸਾਰੀ ਜਰਬਲ ਆਪਾਂ ਨੇ ਲਾਤੀ। ਜੇਕਰ ਤੁਹਾਨੂੰ ਅੱਜ ਦੀ video pasand I ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।